ਮਾਵਾਂ ਹੀ ਹੁੰਦੀਆਂ ਸਾਰਾ ਕੁਝ ਔਰ ਉਹਨਾਂ ਨੇ ਜਾਣਾ ਵੀ ਹੁੰਦਾ ਹੈ। ਜਿਹੜੇ ਰਾਹ ਉਹਨਾਂ ਨੇ ਵਿਖਾਏ ਹੁੰਦੇ ਆ, ਫਿਰ ਉਹਨਾਂ ਰਾਹਾਂ ਤੇ ਹੀ ਲਿਆ ਕੇ ਚਿਤਾ ਤੇ ਬਹਾਈਦਾ ਉਹਨਾਂ ਨੂੰ। ਤਾਂ ਫਰੀਦਕੋਟ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾਹ ਉਹਨਾਂ ਦੇ ਕਰਕੇ ਮੈਨੂੰ ਵੇਖਣ ਨੂੰ ਮਿਲੇ ਸੀਗੇ।
ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਜੀ?
ਸੋ ਮਾਤਾ ਦਾ ਕੀ ਨਹੀਂ ਯਾਦ ਹੁੰਦਾ, ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ। ਤਾਂ ਇੱਕ ਕੀ ਹੈ।
ਅੱਛਾ, ਕਿੰਨੇ ਟਾਈਮ ਤੋਂ ਬਿਮਾਰ ਸੀਗੇ ਜੀ ਉਹ?
ਪਾਰਕਿੰਸਨ ਸੀ ਜੀ ਉਹਨਾਂ ਨੂੰ ਕਾਫੀ ਸਾਲਾਂ ਤੋਂ, 8-9 ਸਾਲ ਤੋਂ ਸੀਗੀ ਤੇ ਬਸ ਫਿਰ ਹੁਣ ਜਾ ਕੇ ਫਾਈਨਲੀ।
ਅੱਛਾ। ਬੱਚਿਆਂ ਨਾਲ ਕਾਫੀ ਮੋਹ ਸੀਗਾ ਜੀ, ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜਣੇ।
ਇਹ ਸਾਡਾ ਟ੍ਰੈਡੀਸ਼ਨ ਹੈ ਜੀ, ਇਹ ਸਾਡਾ ਕਲਚਰ ਹੈ। ਜਿੰਨਾ ਚਿਰ ਤੁਸੀਂ ਮਿੱਟੀ ਨਾਲ, ਆਪਦੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਮੋਹ ਨਹੀਂ ਪਾਉਂਗੇ, ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ।
ਪਿੰਡ ਦੇ ਲੋਕ ਵੀ ਬੜੇ ਭਾਵੁਕ ਹੋ ਰਹੇ ਨੇ, ਕਾਫੀ ਪਿਆਰ।
ਕੋਈ ਸਾਰਿਆਂ ਨਾਲ ਰਿਸ਼ਤਾ ਉਹੀ ਸੀਗਾ ਨਾ ਜੀ, ਰਿਸ਼ਤਾ ਤਾਂ ਇਹੀ ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ, ਹੋਰ ਕੀ ਹੈ ਸਾਡਾ।
ਦੋ ਲਫ਼ਜ਼ ਮਾਂ ਦੇ ਲਈ।
ਮਾਂ ਦੇ ਲਈ ਤਾਂ ਜਹਾਨ ਹੁੰਦਾ ਵਰਲਡ, ਦੋ ਲਫ਼ਜ਼ ਕਾਹਦੇ ਆ, ਸਾਰਾ ਕੁਝ ਵਜੂਦ ਹੀ ਉਹਨਾਂ ਕਰਕੇ ਹੈ, ਉਹਨਾਂ ਕਰਕੇ ਹੈਗੇ ਆ। ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਆ, ਉਹੀ ਹੈ ਸਾਰਾ ਕੁਝ, ਜਹਾਨ ਹੁੰਦਾ ਬੱਚੇ।